ਪੰਜਾਬ ਦੀ ਸਿਆਸਤ ਦਾ ਅੱਜ ਬਹੁਤ ਅਹਿਮ ਦਿਨ ਹੈ। ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਰੱਦੋ-ਬਦਲ ਹੋਇਆ, ਚਾਰ ਮੰਤਰੀ ਹਟਾਏ ਗਏ ਹੈ ਔਰ ਪੰਜ ਮੰਤਰੀ ਨਵੇਂ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਆ। ਔਰ ਕਹਿੰਦੇ ਆ ਕਿ ਇੱਕ ਮੰਤਰੀ ਜਿਹੜਾ ਉਹ ਪੰਜਾਬ ਦੇ ਇੱਕ ਵੱਡੇ ਡੇਰੇ ਦੀ ਸਾਧ ਦੀ ਕਿਰਪਾ ਦੇ ਨਾਲ ਮੰਤਰੀ ਬਣਿਆ ਔਰ ਇੱਕ ਜਿਹੜਾ ਵੱਡੀ ਕੁਰਸੀ ਦੇ ਉੱਪਰ ਬੈਠਾ Bhagwant Maan ਦਾ ਖਾਸਮ ਖਾਸ, ਉਹਨਾਂ ਦਾ ਓਐਸਡੀ ਓਂਕਾਰ ਸਿੰਘ, ਉਹਨੂੰ ਹਟਾ ਦਿੱਤਾ ਗਿਆ। ਕਿਉਂ ਹਟਾਇਆ ਗਿਆ ਆਖਰ? ਔਰ ਚਰਚਾ ਜਦੋਂ ਤੱਕ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਉਦੋਂ ਤੱਕ ਚਰਚਾ ਇਹ ਵੀ ਹੈ ਕਿ ਦੋ ਅਹਿਮ ਐਮਐਲਏਆਂ ਦੇ ਉੱਪਰ ਪਰਚੇ ਵੀ ਦਰਜ ਕੀਤੇ ਜਾ ਸਕਦੇ ਆ, ਕਿਸੇ ਵੀ ਵੇਲੇ ਪਰਚਾ ਦਰਜ ਜਿਹੜਾ ਉਹ ਹੋ ਸਕਦਾ। ਕਿਉਂ? ਔਰ ਜਿਹੜੇ ਬਾਕੀ ਚਾਰ ਮੰਤਰੀ ਬਣੇ ਆ ਉਹ ਕਿਹਦੀ ਕਿਰਪਾ ਦੇ ਨਾਲ ਬਣੇ ਆ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ, ਦਿੱਲੀ ਦੀ ਕਿਰਪਾ ਦੇ ਨਾਲ ਜਾਂ Bhagwant Maan ਦੀ ਕਿਰਪਾ ਦੇ ਨਾਲ। ਔਰ ਵਿਭਾਗਾਂ ਦੀ ਵੀ ਵੰਡ ਹੋ ਗਈ ਹੈ, ਵਿਭਾਗ ਕਿਹਨੂੰ ਕਿਹਨੂੰ ਕਿਹੜਾ ਮਿਲਿਆ ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਭੱਟੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਨ ਜਾ ਰਿਹਾ ਕਿ ਅੱਜ ਚਾਰ ਮੰਤਰੀ ਹਟਾ ਦਿੱਤੇ ਗਏ ਹੈ ਔਰ ਉਹਨਾਂ ਦੇ ਵਿੱਚੋਂ ਇੱਕ ਅਸ਼ਲੀਲ ਵੀਡੀਓ ਵਾਲਾ ਮੰਤਰੀ ਬਲਕਾਰ ਸਿੰਘ ਹੈ। ਅਨਮੋਲ ਗਗਨ ਮਾਨ ਹੋਰਾਂ ਦੇ ਉੱਪਰ ਵੀ, ਉਹਨਾਂ ਦੇ ਪਰਿਵਾਰ ਦੇ ਉੱਪਰ ਕਈ ਤਰੀਕੇ ਦੇ ਇਲਜ਼ਾਮ ਲੱਗ ਰਹੇ ਸੀਗੇ, ਉਹਨਾਂ ਨੂੰ ਵੀ ਹਟਾਇਆ ਗਿਆ। ਔਰ ਜੌੜੇ ਮਾਜਰਾ ਸਾਹਿਬ ਦੇ ਉੱਪਰ ਵੀ ਕੁਝ ਇਲਜ਼ਾਮ ਲੱਗ ਰਹੇ ਸੀ, ਉਹਨਾਂ ਨੂੰ ਵੀ ਹਟਾਇਆ ਗਿਆ। ਜਿੰਪਾ ਸਾਹਿਬ ਨੂੰ ਹਟਾਇਆ ਗਿਆ ਔਰ ਪੰਜ ਨਵੇਂ ਮੰਤਰੀ ਜਿਹੜੇ ਉਹ ਬਣਾ ਦਿੱਤੇ ਗਏ, ਉਹਨਾਂ ਨੂੰ ਵਿਭਾਗ ਵੀ ਦੇ ਦਿੱਤੇ ਗਏ ਆ। ਔਰ ਕਹਿੰਦੇ ਆ ਕਿ ਹਰਦੀਪ ਮੁੰਡੀਆਂ ਨੂੰ ਮਾਲ ਮੰਤਰੀ, ਸ਼ਹਿਰੀ ਵਿਕਾਸ ਤੇ ਵਾਟਰ ਸਪਲਾਈ ਵਿਭਾਗ ਜਿਹੜੇ ਦਿੱਤੇ ਗਏ ਆ ਔਰ ਬਰਿੰਦਰ ਗੋਇਲ ਨੂੰ ਮਾਈਨਿੰਗ, ਜਲ ਸਰੋਤ ਅਤੇ ਜਲ ਤੇ ਜ਼ਮੀਨ ਸੰਭਾਲ ਮੰਤਰਾਲਿਆ ਜਿਹੜਾ ਦਿੱਤਾ ਗਿਆ। ਮਹਿੰਦਰ ਭਗਤ ਨੂੰ ਡਿਫੈਂਸ ਸਰਵਿਸ, ਆਜ਼ਾਦੀ ਘੁਲਾਟੀਏ ਦੇ ਬਾਗਬਾਨੀ ਵਿਭਾਗ ਦੀ ਕਹਿੰਦੇ ਡੋਰ ਸੌਂਪੀ ਗਈ ਹੈ। ਔਰ ਡਾਕਟਰ ਰਵਜੋਤ ਨੂੰ ਲੋਕਲ ਬਾਡੀ ਵਿਭਾਗ ਤੇ ਪਾਰਲੀਮੈਂਟ ਮਾਮਲੇ ਅਤੇ ਪਾਰਲੀਮਾਨੀ ਮਾਮਲੇ ਅਤੇ ਤਰੁਣਪ੍ਰੀਤ ਸੌਂਦ ਨੂੰ ਜਿਹੜਾ ਸੈਰ ਸਪਾਟਾ ਤੇ ਸੱਭਿਆਚਾਰ, ਉਦਯੋਗ ਤੇ ਵਪਾਰ ਸਮੇਤ ਪੰਚਾਇਤੀ ਵਿਭਾਗ ਜਿਹੜੇ ਆ ਸੌਂਪੇ ਗਏ, ਜਾਣੀ ਪੰਚਾਇਤ ਮੰਤਰੀ ਤਰੁਣਪ੍ਰੀਤ ਸੌਂਦ ਜਿਹੜੇ ਆ ਉਹ ਹੋਣ ਜਾ ਰਹੇ ਆ। ਔਰ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਇੱਕ ਮੰਤਰੀ ਇਹਨਾਂ ਦੇ ਵਿੱਚੋਂ ਕਹਿੰਦੇ ਕਿ ਕਿਸੇ ਡੇਰੇ ਦੀ ਸਾਧ ਦੀ ਕਿਰਪਾ ਦੇ ਨਾਲ ਬਣਿਆ ਔਰ ਬਾਕੀ ਜਿਹੜੇ ਚਾਰ ਮੰਤਰੀ ਹੈ ਉਹ ਕਿਹਦੀ ਕਿਰਪਾ ਦੇ ਨਾਲ ਬਣੇ ਆ? ਕਿਉਂਕਿ Bhagwant Maan ਕੱਲ ਇੱਥੇ ਪੰਜਾਬ ਦੇ ਵਿੱਚ ਸੀਗੇ ਔਰ ਜਾਂ ਹਰਿਆਣੇ ਦੇ ਵਿੱਚ ਲਾ ਲਓ, ਤੇ ਉਧਰ ਮੰਤਰੀ ਜਿਹੜੇ ਆ ਕੇਜਰੀਵਾਲ ਦੇ ਨਾਲ ਉੱਪਰ ਦਿੱਲੀ ਮੀਟਿੰਗ ਕਰ ਰਹੇ ਸੀਗੇ। Bhagwant Maan ਦੀ ਗੈਰ ਹਾਜ਼ਰੀ ਹੋਵੇ ਔਰ ਮੰਤਰੀ ਮੀਟਿੰਗ ਜਿਹੜੇ ਉਹ ਦਿੱਲੀ ਕਰ ਰਹੇ ਹੋਣ, ਇਹ ਕਿਰਪਾ ਕਿਹਦੀ ਹੋਈ ਹੈ ਜੀ? ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਮੰਤਰੀਆਂ ਦੇ ਉੱਪਰ? ਇੱਕ ਤਾਂ ਸਾਧ ਦੀ ਕਿਰਪਾ ਦੇ ਨਾਲ ਬਣ ਗਿਆ, ਚਾਰ ਕਿਹਦੀ ਕਿਰਪਾ ਦੇ ਨਾਲ, ਦਿੱਲੀ ਦੇ ਨਾਲ ਜਾਂ ਭਗਵੰਤ ਦੀ ਕਿਰਪਾ ਦੇ ਨਾਲ? ਮਹਿੰਦਰ ਭਗਤ ਜ਼ਰੂਰ ਭਗਵੰਤ ਦੀ ਕਿਰਪਾ ਹੋਈ ਲੱਗਦੀ ਹੈ, ਉਹ ਵੀ ਇਸ ਕਰਕੇ ਕਹਿੰਦੇ ਆ ਕਿਉਂਕਿ ਪਾਰਟੀ ਤੌਰ ਤੇ ਜ਼ਬਾਨ ਹੋ ਗਈ ਸੀਗੀ ਕਿ ਭਾਈ ਜੇ ਮਹਿੰਦਰ ਭਗਤ ਨੂੰ ਜਿਤਾਉਂਦੇ ਹੋ ਤਾਂ ਮਹਿੰਦਰ ਭਗਤ ਜਿਹੜਾ ਉਹ ਅਸੀਂ ਮੰਤਰੀ ਬਣਾਵਾਂਗੇ, ਤੇ ਜੇ ਪਾਰਟੀ ਨਹੀਂ ਬਣਾਉਂਦੀ ਸੀ ਤਾਂ ਪਾਰਟੀ ਬੇਸ਼ੱਕ ਜ਼ਬਾਨ ਸੀਐਮ ਨੇ ਕੀਤੀ ਸੀ ਪਰ ਪਾਰਟੀ ਦੀ ਰਹਿੰਦੀ ਕੁਝ ਨਹੀਂ ਸੀ। ਤਾਂ ਤਿੰਨ ਕਿਹਦੇ ਕਹਿਣ ਤੇ ਬਣਾਏ ਗਏ ਫਿਰ?
ਦੇਖੋ ਸੁਖਵਿੰਦਰ ਜੀ, ਕਿਰਪਾ ਤਾਂ ਮਾਲਕ ਦੀ ਹੁੰਦੀ ਹੈ, ਅੱਗੇ ਸਾਧਨ ਕਿਹੜਾ ਬਣਦਾ ਉਹਦੀ ਗੱਲ ਹੋਰ ਹੈ। ਪਰ ਇੱਕ ਬੜੀ ਇੰਟਰਸਟਿੰਗ ਗੱਲ ਹੋ ਰਹੀ ਹੈ, ਪਿਛਲੇ ਕਾਫੀ ਸਮੇਂ ਤੋਂ ਇਹ ਡਿਵੈਲਪਮੈਂਟਸ ਚੱਲ ਰਹੀਆਂ ਨੇ, ਮਤਲਬ ਕੇਂਦਰੀ ਵਜ਼ਾਰਤਾਂ 'ਚ ਵੀ, ਇੱਥੇ ਵੀ। ਹੁਣ ਸਪਾਂਸਰਡ ਮੰਤਰੀ ਬਣਨ ਲੱਗ ਗਏ ਇਸ ਦੇ ਵਿੱਚ ਕਿ ਕਿਹਨੂੰ ਕਿਹਨੇ ਸਪਾਂਸਰ ਕੀਤਾ। ਪਹਿਲਾਂ ਇਹ ਨਹੀਂ ਸੀ ਹੁੰਦਾ, ਪਹਿਲਾਂ ਕਿਸੇ ਲੈਵਲ ਦੇ ਉੱਪਰ ਯੋਗਤਾ, ਨੇੜਤਾ, ਇਨਫਲੂਐਂਸ, ਇਹਨਾਂ ਚੀਜ਼ਾਂ ਨੂੰ ਗਿਣਿਆ ਜਾਂਦਾ ਸੀ। ਹੁਣ ਤੁਸੀਂ ਦੇਖੋ ਕਿ ਹਟਾਉਣ ਦੇ ਮਾਮਲੇ ਦੇ ਵਿੱਚ ਵੀ ਇਹ ਠੀਕ ਹੈ ਕਿ ਜਿਹੜੇ ਬੰਦੇ ਹਟਾਏ ਨੇ ਉਹਨਾਂ ਦੇ ਉੱਪਰ ਦੋਸ਼ ਲੱਗੇ ਸੀ, ਬੈਂਸ ਸਾਹਿਬ ਤੇ ਵੀ ਦੋਸ਼ ਲੱਗੇ ਹੋਏ ਨੇ, ਸਾਰੇ ਦੋਸ਼ਾਂ ਵਾਲੇ ਨਹੀਂ ਹਟਾਏ, ਕਟਾਰੂ ਚੱਕ ਸਾਹਿਬ ਵੀ ਨਹੀਂ ਹਟਾਏ, ਉਹਨਾਂ ਤੇ ਵੀ ਕਿਸੇ ਨਾ ਕਿਸੇ ਦੀ ਕਿਰਪਾ ਤਾਂ ਚੱਲ ਰਹੀ ਹੈ ਅਸਲ ਦੇ ਵਿੱਚ। ਦੂਜੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਉਹ ਇਹ ਹੈ ਕਿ ਕਿਰਪਾ ਕਿਸੇ ਦੀ ਵੀ ਹੋਈ ਹੋਵੇ, ਜਿਹੜਾ ਦਿੱਲੀ ਬੁਲਾ ਕੇ ਸੀਐਮ ਤੋਂ ਬਿਨਾਂ ਉਹਦੀ ਕੈਬਨਿਟ ਨੂੰ ਡਿਸਾਈਡ ਕੀਤਾ, ਸੁਪਰੀਮੋ ਸਾਹਿਬ, ਸੁਪਰੀਮੋ ਕਿਹਾ ਜਾਂਦਾ ਨਾ, ਪਤਾ ਨਹੀਂ ਇਹ ਕੀ ਇਹਦਾ ਕਿੱਥੋਂ ਲਫ਼ਜ਼ ਲਿਆਂਦਾ, ਕਿਹੜੀ ਭਾਸ਼ਾ ਦਾ ਸ਼ਬਦ ਹੈ ਇਹ, ਕਿ ਉਹ ਮਤਲਬ ਵਾਰ-ਵਾਰ ਇਹ ਦਿਖਾਉਣਾ ਕਿ ਇਹ ਕੁਛ ਨਹੀਂ ਹੈ, ਮਤਲਬ ਜਿਹੜਾ ਤੁਹਾਡਾ ਮੁੱਖ ਮੰਤਰੀ ਹੈ ਇਹ ਡੰਮੀ ਤੋਂ ਬਿਨਾਂ ਕੁਛ ਨਹੀਂ, ਅਸੀਂ ਕਰ ਰਹੇ ਹਾਂ ਸਾਰਾ ਕੁਛ। ਇਹ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਚਲੋ ਕਿਰਪਾ ਤਾਂ ਕਿਸੇ ਦੀ ਵੀ ਹੋਈ, ਅੰਦਰੋਂ ਅੰਦਰੀ ਕੀ ਗਿਣਤੀਆਂ ਮਿਣਤੀਆਂ ਹੋਈਆਂ, ਕੀ ਸੋਚਿਆ ਗਿਆ, ਕੀ ਵਿਚਾਰਿਆ ਗਿਆ ਜਾਂ ਕੀ ਲਿਆ ਗਿਆ, ਕੀ ਦਿੱਤਾ ਗਿਆ, ਉਹ ਤਾਂ ਵੱਖਰੀਆਂ ਗੱਲਾਂ ਨੇ। ਗੱਲ ਇਹ ਹੈ ਕਿ ਵਾਰ-ਵਾਰ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ ਬਿਲਕੁਲ ਪਾਸੇ ਕਰਨਾ ਡਿਸੀਜਨ ਮੇਕਿੰਗ, ਔਰ ਫਿਰ ਜਿਹੜਾ ਤੁਸੀਂ ਲੇਟੈਸਟ ਦੱਸ ਰਹੇ ਹੋ ਨਾਲ ਦੀ ਨਾਲ ਹੀ ਕਿ ਉਹਦੇ ਓਐਸਡੀ ਨੂੰ ਵੀ ਹਟਾ ਦਿੱਤਾ ਗਿਆ। ਇਹ ਹੁਣ ਫੈਸਲਾ ਇਹ ਵੀ ਉਹਦਾ ਆਪਣਾ ਜਾਂ ਇਹ ਫੈਸਲਾ ਵੀ ਕਿਸੇ ਹੋਰ ਤਰ੍ਹਾਂ ਵੱਲੋਂ ਕੀਤਾ ਗਿਆ। ਪਰ ਬੜੀ ਵਾਰੀ ਇਹ ਖਦਸ਼ਾ ਬਹੁਤ ਸਿਆਣੇ ਲੋਕ ਜਿਹੜੇ ਕਮੈਂਟੇਟਰੀ ਕਰਦੇ ਨੇ ਇਹਦੇ ਉੱਪਰ, ਜਿਹੜੇ ਵਾਚ ਰੱਖਦੇ ਨੇ ਸਿਆਸਤ ਦੇ ਉੱਪਰ, ਉਹ ਕਹਿੰਦੇ ਨੇ ਕਿ ਪਤਾ ਨਹੀਂ ਲੱਗਦਾ ਕਿ ਫੈਸਲੇ ਕੌਣ ਕਰਦਾ, ਪਰ ਫੈਸਲੇ ਲਾਗੂ ਵੀ ਹੋ ਜਾਂਦੇ ਨੇ ਅਸਲ ਦੇ ਵਿੱਚ। ਸੋ Bhagwant Maan ਜੀ ਦੇ ਜਿਹੜੇ ਫੈਸਲੇ ਨੇ ਉਹਨਾਂ ਦਾ ਵੀ ਨਹੀਂ ਪਤਾ ਲੱਗਦਾ ਕਿ ਆਖਰਕਾਰ ਉਹ ਫੈਸਲਾ ਸ਼ੁਰੂ ਕਿੱਥੋਂ ਹੋਇਆ ਸੀ, ਕਿਸ ਕਾਰਨ ਕੀਤਾ ਗਿਆ।
ਜੀ।
ਇਵੇਂ ਇਹ ਹੈ ਕਿ ਜਿਹੜੀ ਰੀਸ਼ਫਲ ਹੈ, ਦੇਖੋ ਹਰਿਆਣੇ ਦੀ ਇਲੈਕਸ਼ਨ ਤੋਂ ਬਾਅਦ ਐਕਸਪੈਕਟਡ ਸੀਗੀ, ਇੱਕਦਮ ਅਚਾਨਚੱਕ ਹੋਈ, ਕਿਸੇ ਨੂੰ ਕੋਈ ਡੇਰੇ ਵਾਲੇ ਲੈ ਗਏ, ਕਿਸੇ ਨੂੰ ਕੋਈ ਫੇਰੇ ਵਾਲੇ ਲੈ ਗਏ, ਕਿਸੇ ਘੇਰੇ ਵਾਲੇ ਲੈ ਗਏ।
ਇੱਕ ਗੱਲ ਇੱਕ ਗੱਲ ਤਾਂ ਕਨਫਰਮ ਹੈ ਡਾਕਟਰ ਸਾਹਿਬ, ਬਿਲਕੁਲ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚੁਣੇ ਹੋਏ ਮੁੱਖ ਮੰਤਰੀ ਨੂੰ ਸਾਈਡ ਤੇ ਕੀਤਾ ਜਾਂਦਾ ਹੈ। ਇੱਕ ਗੱਲ ਤਾਂ ਕਨਫਰਮ ਹੈ ਕਿ ਜਿੰਨਾ ਟਾਈਮ ਕੇਜਰੀਵਾਲ ਸਾਹਿਬ ਅੰਦਰ ਰਹੇ ਹੈ ਓਨਾ ਟਾਈਮ ਜਿਹੜਾ ਪੰਜਾਬ ਦੀ ਕੈਬਨਿਟ ਦੇ ਵਿੱਚ ਵਿਸਤਾਰ ਨਹੀਂ ਹੋ ਸਕਿਆ, ਕਿਉਂਕਿ ਵਿਸਤਾਰ ਦੀਆਂ ਚਰਚਾਵਾਂ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਹੀ ਚੱਲ ਪਈਆਂ ਸੀਗੀਆਂ। ਕੇਜਰੀਵਾਲ ਸਾਹਿਬ ਅੰਦਰ ਸੀ, ਇਸ ਕਰਕੇ ਵਿਸਤਾਰ ਹੋ ਨਹੀਂ ਸਕਿਆ। ਬਾਅਦ ਦੇ ਵਿੱਚ ਕੇਜਰੀਵਾਲ ਸਾਹਿਬ ਆਏ, ਦਿੱਲੀਓਂ ਫ੍ਰੀ ਹੋਏ ਤੇ haryana election ਵੀ ਨਹੀਂ ਅਗਲਾ ਲੰਘਣ ਦਿੱਤੀ ਤੇ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਵਿਸਤਾਰ ਕਰ ਦਿੱਤਾ। ਔਰ ਇੱਕ ਗੱਲ ਹੋਰ ਹੈ ਮੈਂ ਇੱਥੇ ਭੱਟੀ ਸਾਹਿਬ ਕਿ Bhagwant Maan ਗਵਰਨਰ ਸਾਹਿਬ ਜਿਹੜੇ ਇਦੋਂ ਪਹਿਲਾਂ ਵਾਲੇ ਸੀ ਬਨਵਾਰੀ ਲਾਲ ਪੁਰੋਹਿਤ ਹੋਣੀ, ਉਹਨਾਂ ਦੇ ਨਾਲ ਤਾਂ ਬੜੇ ਆਡਾ ਰਹਿੰਦੇ ਸੀ ਕਿ ਇੱਕ ਚੁਣਿਆ ਹੋਇਆ ਇੱਕ ਚੁਣਿਆ ਚੁਣਿਆ ਹੋਇਆ ਮੁੱਖ ਮੰਤਰੀ, ਦੂਜੇ ਪਾਸੇ ਥੋਪਿਆ ਗਿਆ ਰਾਜਪਾਲ, ਇਹੋ ਜਿਹੀਆਂ ਗੱਲਾਂ ਬੜੀਆਂ ਕਰਦੇ ਸੀ। ਹੁਣ ਚੁਣੇ ਹੋਏ ਮੁੱਖ ਮੰਤਰੀ Bhagwant Maan ਨੇ ਔਰ ਬਿਨਾਂ ਚੋਣ ਤੋਂ ਲੰਬੇ ਸਮੇਂ ਤੋਂ ਚੱਲੇ ਆ ਰਹੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਔਰ ਇੱਥੇ Bhagwant Maan ਥੋਪਾ ਥੋਪਿਆ ਔਰ ਚੁਣੇ ਹੋਏ ਦੀ ਗੱਲ ਹੀ ਨਹੀਂ ਕਰ ਪਾ ਰਹੇ।
ਬਿਲਕੁਲ ਬਿਲਕੁਲ, ਮੈਂ ਤਾਂ ਇਹ ਗੱਲ ਦੀ ਹੈਰਾਨੀ ਵੀ ਹੁੰਦੀ ਹੈ ਔਰ ਇਹ ਗੱਲ ਭੈੜੀ ਵੀ ਲੱਗਦੀ ਹੈ। ਦੇਖੋ, ਸੱਚੀ ਗੱਲ ਇਹ ਹੈ ਕਿ ਪਬਲਿਕ ਲਾਈਫ ਹੈ ਜਿਹੜੀ ਸੁਖਵਿੰਦਰ ਜੀ, ਉਹਦਾ ਇੱਕ ਆਪਣਾ ਤੌਰ ਤਰੀਕਾ ਹੁੰਦਾ, ਉਹਦਾ ਇੱਕ ਆਪਣਾ ਸਲੀਕਾ ਹੁੰਦਾ। ਤੁਸੀਂ ਲੱਖ ਤੁਹਾਡੀ ਪਾਰਟੀ ਦੇ ਵਿੱਚ ਤੁਹਾਡਾ ਕੋਈ ਚਪੜਾਸੀ ਹੋਵੇ, ਤੁਸੀਂ ਪ੍ਰਧਾਨ ਹੋਵੋ, ਕੋਈ ਗੱਲ ਨਹੀਂ, ਜੋ ਮਰਜ਼ੀ ਕਰੋ, ਕੋਈ ਪੈਰੀਂ ਹੱਥ ਲਾਵੇ, ਕੋਈ ਗੋਡੀਂ ਹੱਥ ਲਾਵੇ, ਕੋਈ ਜੁੱਤੀਆਂ ਮਾਰੇ, ਕੁਛ ਕਰੇ। ਜਦੋਂ ਇੱਕ ਪਬਲਿਕ ਨੇ ਚੁਣਿਆ ਕਿਸੇ ਨੂੰ, ਬਾਨਵੇਂ ਐਮ ਐਲ ਏ ਚੁਣੇ ਹੋਏ ਨੇ, ਚੁਣਿਆ ਹੋਇਆ ਉਹ ਮੁੱਖ ਮੰਤਰੀ ਹੈ ਔਰ ਤੁਸੀਂ ਬਣਾਇਆ, ਫਿਰ ਉਹਨੂੰ ਜਿਹੜੀ ਡਿਊ ਰਿਸਪੈਕਟ ਹੈ, ਤੁਸੀਂ ਹਟਾਉਣਾ ਹਟਾ ਦਿਓ, ਕੋਈ ਗੱਲ ਨਹੀਂ, ਪਰ ਉਹਦੀ ਜਿਹੜੀ ਡਿਊ ਰਿਸਪੈਕਟ ਹੈ ਇੱਕ ਕਨਸਟੀਟਿਊਸ਼ਨਲ ਆਫਿਸ ਦੀ, ਉਹ ਤਾਂ ਹੋਣੀ ਚਾਹੀਦੀ ਹੈ। Bhagwant Maan ਵੀ ਇਹ ਕੰਮ ਕਰਦੇ ਰਹੇ ਨੇ ਪਹਿਲਾਂ। ਦੇਖੋ, ਉਹਨੂੰ ਸਿਲੈਕਟਡ ਕਹਿੰਦੇ ਸੀ, ਆਪਣੇ ਆਪ ਨੂੰ ਇਲੈਕਟਡ ਕਹਿੰਦੇ ਸੀ, ਰੋਜ਼ ਗਵਰਨਰ ਨਾਲ ਪੰਗਾ ਠੋਕੀ ਰੱਖਦੇ ਸੀਗੇ। ਉਹ ਵੀ ਮੈਂ ਸਮਝਦਾ ਵੀ ਸਲੀਕੇ ਤੋਂ ਬਾਹਰ ਵਾਲੀ ਗੱਲ ਸੀ। ਯਾਰ ਇਸ ਪਾਰਟੀ ਦੇ ਵਿੱਚ ਬੜੀ ਅਜੀਬ ਕਲਚਰ ਇਹ ਲੈ ਕੇ ਆ ਰਹੇ ਨੇ। ਇਹ ਬਿਲਕੁਲ ਕੋਈ ਰਿਗਾਰਡ ਨਹੀਂ ਹੈ ਇਸ ਗੱਲ ਦਾ, ਪਬਲਿਕ ਦੇ ਸੈਂਟੀਮੈਂਟ ਦਾ। ਉਹ ਪੰਜਾਬ ਦਾ ਸੀਐਮ ਹੈ, ਔਰ ਇੱਕ ਵਾਰੀ ਨਹੀਂ, ਜਦੋਂ ਉੱਥੇ ਉਹ ਇੰਡੀਆ ਫਰੰਟ ਦੀ ਮੀਟਿੰਗ ਹੋਈ, ਉੱਥੇ ਤਿਲਕ ਲਾਉਣ ਪਿੱਛੇ, ਹੁਣ ਪਿੱਛੇ ਜਦੋਂ welcome ਕਰਨਾ ਸੀ ਉਹਦੇ ਪਿੱਛੇ, ਮਤਲਬ ਪਾਰਟੀ ਹੈ ਜਿਹੜੀ ਆਪਣੇ ਆਪ ਦੇ ਵਿੱਚ ਇਹਨਾਂ ਦਾ ਬਹੁਤ ਇੰਟਰਸਟਿੰਗ ਕਲਚਰ ਹੈ ਕਿ ਜਿਹੜਾ ਤਾਂ ਬਿਲਕੁਲ ਨਾਲ ਹੈ ਉਹ ਤਾਂ ਬਿਲਕੁਲ ਹੀ ਮਤਲਬ ਇਹ ਹੈ ਕਿ ਟੋਟਲੀ ਚਮਚਾ ਚਾਪਲੂਸ ਬਣਾ ਦਿੰਦੇ ਨੇ ਉਹਨੂੰ ਜਮਾਂ, ਟੋਟਲ ਸਬੋਰਡੀਨੇਸ਼ਨ। ਜਿਹੜਾ ਨਾਲ ਨਹੀਂ ਹੈ ਉਹਦੀ ਬੇਇੱਜ਼ਤੀ ਕਰਨ ਲੱਗੇ। ਤੁਸੀਂ ਦੇਖੋ ਸਵਾਤੀ ਮਾਲੀਵਾਲ ਦਾ ਆਪਾਂ ਦੇਖਿਆ ਕੇਸ ਕਿ ਕੁੱਟਮਾਰ ਤੱਕ, ਮਤਲਬ ਤੁਸੀਂ ਸੀਐਮ ਦਫ਼ਤਰ ਦੇ ਵਿੱਚ ਇੱਕ ਲੇਡੀ, ਉਹ ਮਤਲਬ ਉਹਨਾਂ ਦੀ ਹੋਈ ਚੁਣੀ ਹੋਈ, ਉਹਨਾਂ ਦੀ ਹੋਈ ਐਮਪੀ, ਉਹਨਾਂ ਦੇ ਹੀ ਵਿਮਨ ਕਮਿਸ਼ਨ ਦੀ ਚੇਅਰਮੈਨ, ਉਹਦੇ ਤੇ ਫਿਜ਼ੀਕਲ ਅਟੈਕ। ਪਰ ਇਦਾਂ ਦੀ ਕੋਈ ਗੱਲ ਮਤਲਬ Bhagwant Maan ਦੀ ਉੱਥੇ ਗਏ ਹੋਏ ਦਾ ਕਿਸੇ ਨੇ ਨਾਂ ਨਹੀਂ ਲਿਆ। ਹੁਣ ਜਿਹੜੀ ਦਿੱਲੀ ਦੀ ਸੀਐਮ ਸੀਗੀ, ਇਹਨਾਂ ਨੇ ਤਾਂ ਰਾਜ ਕਰਨੇ, ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਲੈਂਦੇ ਨੇ। ਦੋ ਸਟੇਟਾਂ ਦੇ ਵਿੱਚ, ਦੋ ਨਹੀਂ ਡੇਢ ਸਟੇਟ ਦੇ ਵਿੱਚ ਰਾਜ ਹੈ। ਉਹ ਜਿਹੜੀ ਅੱਧੀ ਸਟੇਟ ਹੈ ਤੁਸੀਂ ਉਹਦਾ ਸੀਐਮ ਬਣਾਉਣ ਲੱਗੇ ਹੋ, ਤੁਸੀਂ ਆਪਣੀ ਇੱਕ ਸਟੇਟ ਤੇ ਜਿੱਤੇ ਹੋਏ ਸੀਐਮ ਨੂੰ ਬੁਲਾ ਵੀ ਨਹੀਂ ਰਹੇ, ਉਹ ਕਿਤੇ ਹੋਰ ਹੀ ਵਿਚਾਰਾ ਧੱਕੇ ਖਾਂਦਾ ਫਿਰਦਾ। ਮਤਲਬ ਆਪਣੇ ਆਪ ਦੇ ਵਿੱਚ ਇਹ ਗੱਲਾਂ ਨੇ ਜਿਹੜੀਆਂ, ਇਹ ਮੈਂ ਕੇਜਰੀਵਾਲ ਤੇ ਰਿਫਲੈਕਸ਼ਨ ਨਹੀਂ ਹੈ ਇਕੱਲੀ, Bhagwant Maan ਤੇ ਵੀ ਰਿਫਲੈਕਸ਼ਨ ਹੈ ਕਿ ਪਾਰਟੀ ਦਾ ਕਲਚਰ ਕੀ ਹੈ ਆਖਰਕਾਰ, ਕਿ ਤੁਸੀਂ ਤੁਸੀਂ ਲੋਕਾਂ ਨੂੰ ਕੀ ਕਹਿ ਰਹੇ ਹੋ, ਕਰ ਤੁਸੀਂ ਕੀ ਰਹੇ ਹੋ, ਅੰਦਰ ਤੁਹਾਡੇ ਸੌ ਬੁਖਾਰ।
ਜਿਵੇਂ ਇੱਕ ਗੱਲ ਹੁੰਦੀ ਹੈ ਨਾ ਵੀ ਕਿ ਆਪਦੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਜਾਂ ਕਹਿ ਲਓ ਕਿ ਜਦੋਂ ਕਿਸੇ ਸ਼ੇਰ ਦੇ ਮੂੰਹ ਨੂੰ ਕਹਿੰਦੇ ਹੁੰਦੇ ਖੂਨ ਲੱਗ ਜੇ, ਚਲੋ ਮੈਂ ਕਿਸੇ ਨੂੰ ਸ਼ੇਰ ਤਾਂ ਨਹੀਂ ਕਹਿੰਦਾ, ਤੇ ਕਿਉਂਕਿ ਪੋਲੀਟਿਕਸ ਦੇ ਵਿੱਚ ਸ਼ੇਰ ਬਹੁਤ ਘੱਟ ਨੇ, ਗਿੱਦੜ ਜਾਂ ਲੂੰਬੜੀਆਂ ਜ਼ਿਆਦਾ ਹੁੰਦੀਆਂ ਨੇ, ਤੇ ਕਿਉਂਕਿ ਲੂੰਬੜ ਚੱਲਦੇ ਹੀ ਚੱਲਦੇ ਆ ਸਿਆਸਤਦਾਨ ਹਨ, ਪਿੱਠ ਪਿੱਛੇ ਸਿਆਸਤ ਹਾਂ।
ਸ਼ੇਰ ਤਾਂ ਪੋਲੀਟੀਸ਼ੀਅਨ ਹੁੰਦਾ ਹੀ ਨਹੀਂ।
ਹਾਂ, ਮੈਂ ਉਹੀ ਮਤਲਬ ਕਹਿਣ ਲੱਗਿਆ ਸੀ। ਤੇ ਮਤਲਬ ਕਹਿਣ ਦਾ ਭਾਵ ਜਿਵੇਂ ਇਸ ਤੋਂ ਪਹਿਲਾਂ Bhagwant Maan ਤੋਂ ਪਹਿਲਾਂ ਬਹੁਤ ਸਾਰੇ ਚਿਹਰੇ ਜਿਹੜੇ ਕੱਢੇ ਗਏ, ਜਾਂ ਉਹਨਾਂ ਨੂੰ ਸਿਰਫ ਟਵੀਟ ਰਾਹੀਂ ਜਾਂ ਸਿਰਫ ਇੱਕ WhatsApp message ਰਾਹੀਂ ਕੱਢ ਦਿੱਤਾ ਗਿਆ, ਔਰ ਉਸ ਸਮੇਂ Bhagwant Maan ਚੁੱਪ ਰਹੇ, ਉਸ ਸਮੇਂ ਕੇਜਰੀਵਾਲ ਦੇ ਨਾਲ ਖੜਦੇ ਸੀ। ਹੁਣ ਜਦੋਂ ਉਹੀ ਗੱਲਾਂ Bhagwant Maan ਦੇ ਨਾਲ ਹੋਣ ਲੱਗੀਆਂ ਨੇ, ਹੁਣ ਤਾਂ ਭਗਵੰਤ ਇਹ ਵੀ ਨਹੀਂ ਕਹਿ ਸਕਦੇ ਕਿ ਇੱਦਾਂ ਕਿਉਂ, ਕਿਉਂਕਿ ਜਦੋਂ ਖਹਿਰੇ ਵਰਗੇ ਜਾਂ ਕੋਈ ਹੋਰ ਲੋਕ ਇਹੋ ਜਿਹੇ ਇਲਜ਼ਾਮ ਲਾਉਂਦੇ ਸੀਗੇ ਤੇ ਉਦੋਂ Bhagwant Maan ਚੁੱਪ ਹੁੰਦੇ ਸੀਗੇ, ਤੇ ਹੁਣ ਜਦੋਂ ਉਹਨਾਂ ਦੇ ਸਾਥੀਆਂ ਨੂੰ ਵੀ ਬਾਹਰ ਹੋਣਾ ਸ਼ੁਰੂ ਹੋ ਗਿਆ, ਹਾਲਾਂਕਿ ਪਤਾ ਲੱਗਿਆ ਕਿ ਕੁਝ ਸ਼ਿਕਾਇਤਾਂ ਓ ਐਸ ਡੀ ਸਾਹਿਬ ਦੇ ਖਿਲਾਫ ਗਈਆਂ ਸੀ, ਹਾਲਾਂਕਿ ਕਿੰਨੀ ਕੁ ਉਹਨਾਂ ਦੀ ਸੱਚਾਈ ਉਹ ਵੀ ਘੋਖ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮੁੱਢਲੀ ਜਾਣਕਾਰੀ ਕਿਉਂਕਿ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ ਹਲੇ। ਔਰ ਡਾਕਟਰ ਸਾਹਿਬ, ਇਹ ਵੀ ਪਤਾ ਲੱਗ ਰਿਹਾ ਹੈ ਕਿ ਕੁਝ ਅਹਿਮ ਦੋ ਐਮ ਐਲ ਏ ਨੇ ਜਿਨ੍ਹਾਂ ਦੇ ਉੱਪਰ ਕਿਸੇ ਵੀ ਵੇਲੇ ਕਹਿੰਦੇ ਪਰਚਾ ਹੋ ਸਕਦਾ ਹੈ। ਹੁਣ ਉਹ ਪਰਚਾ ਦਿੱਲੀ ਵਾਲਿਆਂ ਦੇ ਕਹਿਣ ਤੇ ਹੈ ਜਾਂ ਸੀ ਐਮ ਦੇ ਕਹਿਣ ਤੇ ਹੈ ਜਾਂ ਫਿਰ ਉਹਨਾਂ ਦੇ ਨੇੜਤਾ ਹੈ ਇਹਨਾਂ ਦੇ ਨਾਲ ਕਿਸੇ ਕਿਸਮ ਦੀ, ਇਸ ਕਰਕੇ ਹੈ। ਹਾਲਾਂਕਿ ਅਸੀਂ ਮਤਲਬ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਲਗਾਤਾਰ, ਪਰ ਇਹ ਜੋ ਅੱਜ ਡਿਵੈਲਪਮੈਂਟਸ ਹੋ ਰਹੀਆਂ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ, ਖਾਸ ਕਰਕੇ Aam Aadmi Party ਦੀ ਸਰਕਾਰ ਅਤੇ ਪਾਰਟੀ ਦੇ ਅੰਦਰ ਮੰਤਰੀ ਹਟਾਏ ਗਏ, ਮੰਤਰੀ ਬਣਾਏ ਗਏ, ਫਿਰ ਓ ਐਸ ਡੀ ਅੱਜ ਹੀ ਹਟਾਇਆ ਗਿਆ, ਫਿਰ ਅੱਜ ਹੀ ਇਹ ਚਰਚਾ ਚੱਲਣੀ ਕਿ ਦੋ ਅਹਿਮ ਐਮ ਐਲ ਏ ਦੇ ਉੱਪਰ ਪਰਚਾ ਹੋ ਸਕਦਾ ਹੈ। ਇਹ Aam Aadmi Party ਦੇ ਅੰਦਰ ਮਤਲਬ ਚੱਲ ਕੀ ਰਿਹਾ ਹੈ, ਮਤਲਬ ਸਭ ਕੁਝ ਠੀਕ ਨਹੀਂ ਹੈ, ਇਸ ਵਾਲੇ ਪਾਸੇ ਇਸ਼ਾਰਾ ਕਰਦਾ ਹੈ। ਔਰ ਕਹਿੰਦੇ ਕਿ ਸਪੀਕਰ ਸਾਹਿਬ ਦੀ ਕੁਰਸੀ ਵੀ ਜਿਹੜੀ ਆ ਕਿਸੇ ਸ਼ਰਤ ਦੇ ਤਹਿਤ ਜਾਂਦੀ ਜਾਂਦੀ ਬਚੀ ਹੈ, ਔਰ ਇੱਕ ਸਾਧ ਨੇ ਇੱਕ ਮੰਤਰੀ ਬਣਵਾ ਦਿੱਤਾ ਔਰ ਦੋ ਐਮ ਐਲ ਏ ਦੇ ਉੱਪਰ ਪਰਚੇ ਹੋਣ ਦੀ ਗੱਲ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਦੇਖੋ, Aam Aadmi Party ਦਾ ਢਾਂਚਾ ਬੜੀ ਦੇਰ ਦਾ ਹਿੱਲਿਆ ਹੋਇਆ ਹੈ। ਤੁਸੀਂ ਜੇ ਦੇਖੋ ਥੋੜ੍ਹੀ ਜਿਹੀ ਬਰੀਕੀ 'ਚ ਜਿਹੜਾ ਵੀ ਦੇਖਦਾ, ਜਿਹੜੇ ਆਬਜ਼ਰਵ ਕਰਦੇ ਨੇ ਲੋਕ, ਗੱਲਾਂ ਵੀ ਕਰਦੇ ਨੇ।
ਹੂੰ
ਜਦੋਂ ਕੇਜਰੀਵਾਲ ਸਾਹਿਬ ਅੰਦਰ ਸੀ ਤਾਂ ਉਹਨਾਂ ਦੇ ਮੈਡਮ ਨੇ ਜਿਹੜੇ ਉਹਨਾਂ ਦੀ ਚਿੱਠੀ ਲਿਆ ਕੇ ਪੜ੍ਹਦੇ ਹੁੰਦੇ ਸੀ, ਉਹ ਮੀਟਿੰਗਾਂ ਵੀ ਕਰਦੇ ਰਹੇ ਨੇ, ਲੋਕ ਉਹਨਾਂ ਨੂੰ ਜਾ ਕੇ ਮਿਲਦੇ ਵੀ ਰਹੇ, ਉਹਨਾਂ ਨੇ ਐਮ ਐਲ ਏਜ਼ ਦੀਆਂ ਮੀਟਿੰਗਾਂ ਵੀ ਕਰੀਆਂ।
ਹੂੰ ਹੂੰ
ਪਰ ਬਾਅਦ ਦੇ ਵਿੱਚ ਆ ਕੇ ਮੈਡਮ ਅਤਿਸ਼ੀ ਨੂੰ ਚੁਣਿਆ ਗਿਆ ਔਰ ਜਿਹੜੀ ਚੋਣ ਵੀ ਹੋਈ ਉਹ ਮਤਲਬ ਮੇਰਾ ਖਿਆਲ ਹੈ ਕੇਜਰੀਵਾਲ ਸਾਹਿਬ ਨੇ ਨਾਂ ਲਿਆ ਤੇ ਸਿਸੋਦੀਆ ਸਾਹਿਬ ਨੇ ਸੈਕਿੰਡ ਕਰਤਾ, ਕੋਈ ਮਤਲਬ VOTING ਜਾਂ ਉੱਦਾਂ ਦੀ ਗੱਲ ਤਾਂ ਹੋਈ ਨਹੀਂ।
ਹੂੰ ਹੂੰ
ਉੱਥੇ ਵੀ ਗ੍ਰਹਿ ਯੁੱਧ ਚੱਲ ਰਿਹਾ, ਉੱਥੇ ਵੀ ਕਲੇਸ਼ ਹੈਗਾ ਅੰਦਰ।
ਹੂੰ
ਇੱਥੇ ਤਾਂ ਜਿਹੜਾ ਓ ਐਸ ਡੀ ਜਿਹੜਾ ਕਿ ਉਹਨਾਂ ਦੇ ਰੈਜ਼ੀਡੈਂਸ ਤੋਂ ਆਪਰੇਟ ਕਰਦਾ ਸੀਗਾ, ਆਮ ਤੌਰ ਤੇ ਮੰਨਿਆ ਜਾਂਦਾ ਓਂਕਾਰ ਸਿੰਘ, ਇਹਦਾ ਮਤਲਬ ਇਹ ਹੈ ਕਿ ਜਿਹੜਾ ਅੰਤਰ ਕਲ੍ਹਾ ਜਿਹੜੀ ਚੱਲ ਰਹੀ ਹੈ ਉਹ ਸੀ ਐਮ ਦੇ ਰੈਜ਼ੀਡੈਂਸ ਤੱਕ ਪਹੁੰਚ ਗਈ।
ਹੂੰ ਹੂੰ
ਪਰ ਉਸੇ ਦੇ ਤਹਿਤ ਹੀ ਚਾਹੇ ਕੋਈ ਐਮ ਐਲ ਏ ਨੇ ਹੋਰ ਨੇ, ਕਿਉਂਕਿ ਸਫਬੰਦੀ ਹੋ ਰਹੀ ਹੈ ਕਿ ਕੌਣ ਕਿੱਧਰ ਖੜ੍ਹਾ ਹੈ, ਕੌਣ ਕਿੱਧਰ ਨਿਭੂਗਾ।
ਹੂੰ
ਮਤਲਬ ਇਹ ਲੱਗਦਾ ਇਹ ਹੈ ਕਿ ਹਰਿਆਣੇ ਦੀ ਇਲੈਕਸ਼ਨਾਂ ਤੱਕ ਜਾਂ ਇਲੈਕਸ਼ਨਾਂ ਤੋਂ ਬਾਅਦ ਮੇਰਾ ਖਿਆਲ ਹੈ ਕਿ ਕਾਫੀ ਚੀਜ਼ਾਂ ਸਾਹਮਣੇ ਆ ਜਾਣਗੀਆਂ, ਪਰ ਇਹ ਹੈ ਕਿ ਅੰਦਰੋਂ ਅੰਦਰੀ ਯੁੱਧ ਕਾਫੀ ਚੱਲ ਰਿਹਾ।
ਹੂੰ ਹੂੰ ਅੰਦਰੋਂ ਅੰਦਰ ਜਿਹੜਾ ਸਿਸਟਮ ਜਿਹੜਾ ਚੱਲ ਰਿਹਾ ਹੈ, ਇਹ ਪਾਰਟੀ ਨੂੰ ਕਿਸ ਵਾਲੇ ਪਾਸੇ, ਕਿਉਂਕਿ ਹੁਣ Bhagwant Maan ਦੇ ਉੱਪਰ ਜਿਸ ਕਿਸਮ ਦੇ ਚਰਚੇ ਚੱਲ ਰਹੇ ਸੀਗੇ ਕਿ ਸ਼ਾਇਦ Bhagwant Maan ਹੋਰਾਂ ਨੂੰ ਵੀ ਜਿਹੜਾ ਉਹ ਬਦਲਿਆ ਜਾ ਸਕਦਾ ਹੈ, ਹਾਲੇ ਤੱਕ Bhagwant Maan ਆਪਣੀ ਕੁਰਸੀ ਬਚਾਉਣ ਦੇ ਵਿੱਚ ਸੇਫ ਹੈ, ਔਰ ਉਧਰ ਸੰਧਵਾਂ ਸਾਹਿਬ ਦੀ ਜਿਹੜੀ ਕੁਰਸੀ ਹੈ ਉਹ ਵੀ ਕਹਿੰਦੇ ਕਿਸੇ ਕਿਸੇ ਸ਼ਰਤ ਦੇ ਤਹਿਤ ਜਿਹੜੀ ਆ ਬਚ ਗਈ ਹੈ। ਔਰ ਹੁਣ ਵਿਧਾਇਕਾਂ ਦੇ ਉੱਪਰ ਪਰਚੇ ਦਰਜ ਹੋਣੇ, ਦੇ ਚਰਚੇ ਚੱਲਣੇ ਔਰ ਇੱਕ ਓ ਐਸ ਡੀ ਦੀ ਕੁਰਸੀ ਚਲੇ ਜਾਣੀ ਔਰ ਇਹਦੇ ਵਿੱਚ ਰਿਸ਼ਤਿਆਂ ਦੇ ਵਿੱਚ ਖਟਾਸ। ਔਰ ਮੈਨੂੰ ਲੱਗਦਾ ਕਿ ਕੇਜਰੀਵਾਲ ਸਾਹਿਬ ਮੈਂ ਦੇਖੇ ਨਹੀਂ ਕਿਤੇ, ਜੇ ਡਾਕਟਰ ਸਾਹਿਬ ਤੁਸੀਂ ਸਹੁੰ ਚੱਕ ਸਮਾਗਮ ਦੇਖਿਆ ਹੋਵੇ ਤਾਂ ਮੈਂ ਕੇਜਰੀਵਾਲ ਸਾਹਿਬ ਨਹੀਂ ਦੇਖੇ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਂ ਸਹੁੰ ਚੱਕ ਸਮਾਗਮ ਦੇ ਵਿੱਚ ਕੇਜਰੀਵਾਲ ਸਾਹਿਬ ਦੇਖੇ ਨਹੀਂ। ਤਾਂ ਮੁੱਖ ਮੰਤਰੀ ਦਾ ਦਿੱਲੀ ਨਾ ਜਾਣਾ ਆਤਸ਼ੀ ਦੇ ਸਹੁੰ ਚੱਕ ਸਮਾਗਮ ਤੇ ਔਰ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਨਜ਼ਰੀ ਨਾ ਆਉਣਾ, ਜੇ ਉਹ ਨਹੀਂ ਆਏ ਤਾਂ ਕਿਸ ਵਾਲੇ ਪਾਸੇ ਇਸ਼ਾਰਾ ਕਰਦਾ?
ਇਸ਼ਾਰਾ ਤਾਂ ਦੇਖੋ ਚੰਡੀਗੜ੍ਹ ਤੇ ਦਿੱਲੀ ਦਾ, ਮਤਲਬ ਸਿੱਧੀ ਸਿੱਧੀ ਆਪਾਂ ਨੂੰ ਨਜ਼ਰ ਆ ਰਹੀ ਹੈ ਗੱਲ। ਜਿਹੜੇ ਗਵਰਨਰ ਸਾਹਿਬ ਪਹਿਲਾਂ ਠੀਕ ਨਹੀਂ ਸੀਗੇ, ਹੁਣ ਜਿਹੜੇ ਨਵੇਂ ਗਵਰਨਰ ਸਾਹਿਬ ਆਏ ਨੇ ਉਹਨਾਂ ਦੇ ਨਾਲ ਗੋਲਡਨ ਟੈਂਪਲ ਵਿਖੇ ਜਾਣਾ, ਦੁਰਗਿਆਣਾ ਮੰਦਿਰ 'ਚ ਜਾਣਾ, ਤੁਹਾਨੂੰ ਪਤਾ ਹੈ ਕਿ ਉਹ ਕਿਹਦੇ ਵੱਲੋਂ ਸਿਲੈਕਟਡ ਨੇ। ਇਸ਼ਾਰਾ ਤਾਂ ਕਲੀਅਰ ਹੀ ਹੈ। ਮਤਲਬ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ, ਦਿੱਲੀ ਦੀ ਪੋਲਿਟਿਕਸ ਹੈ, ਉਹ ਬੇਸਿਕਲੀ ਹੋਮ ਮਿਨਿਸਟਰ ਆਪਣੇ ਤੈਅ ਕਰ ਰਹੇ ਨੇ ਅਮਿਤ ਸ਼ਾਹ ਜੀ। ਸੋ ਰੌਲਾ ਇਹ Bhagwant Maan ਜਾਂ ਉਹਦੇ ਵਿੱਚ ਨਹੀਂ ਬਾਹਲੀ ਦੇਰ ਰਹਿਣਾ, ਅਸਲ ਦੇ ਵਿੱਚ ਇਹ ਅਮਿਤ ਸ਼ਾਹ ਤੇ ਕੇਜਰੀਵਾਲ ਦਾ ਰੌਲਾ ਇਸ ਜਿਹੜਾ ਸਾਹਮਣੇ ਆਊਗਾ ਆਉਣ ਵਾਲੇ। ਪਰ ਇਹ ਹੈ ਮੇਰੇ ਖਿਆਲ ਦੇ ਵਿੱਚ ਕਿ ਕੇਜਰੀਵਾਲ ਇਹਦੇ ਵਿੱਚ ਬਹੁਤ ਹੀ ਮੇਰਾ ਖਿਆਲ ਹੈ ਵੀਕ ਫੁਟਿੰਗ ਦੇ ਉੱਪਰ, ਸ਼ਾਇਦ ਉਹ ਕੋਈ ਕਿਉਂਕਿ ਪਾਰਟੀ ਹੈ ਬਹੁਤ ਜ਼ਿਆਦਾ ਮਾਡਰਨ ਪਾਰਟੀ ਹੈ, ਬੜੇ ਸਟਿੰਗ ਆਪਰੇਸ਼ਨ ਕਰਨ ਕਰਨ ਦੇ ਵਿੱਚ ਬੜੀ ਐਕਸਪਰਟ ਹੈ, ਪਰ ਇਹ ਹੈ ਵੀ ਇਹ ਹੁਣ ਖਲਾਰਾ ਪੈਣ ਵਾਲਾ ਹੈ, ਕਿਉਂਕਿ ਜਿੰਨੇ ਪਹਿਲੇ ਬੰਦੇ ਤੁਸੀਂ ਜ਼ਿਕਰ ਕੀਤਾ ਕਿ ਕੱਢੇ ਜਾਂਦੇ ਸੀ ਉਹ 'ਚ ਮਾਨ ਸਾਹਿਬ ਨਾਲ ਹੁੰਦੇ ਸੀ ਕੇਜਰੀਵਾਲ, ਪਰ ਹੁਣ ਮਾਨ ਸਾਹਿਬ ਤੇ ਹੀ ਮੇਰਾ ਖਿਆਲ ਹੈ ਗਾਜ ਗਿਰਨ ਵਾਲੀ ਸੀਗੀ, ਉਹ ਬਚਾਅ ਬਚੂਅ ਗਏ ਥੋੜ੍ਹੀ ਬਹੁਤ। ਪਰ ਮੇਰਾ ਖਿਆਲ ਇਹ ਹੈ ਕਿ ਇਹ ਅਨਫੋਰਚੂਨੇਟ ਸਿਚੁਏਸ਼ਨ ਹੈ ਕਿ ਇੱਕ ਪਾਰਟੀ ਜਿਹੜੀ ਇੰਨੀ ਜਲਦੀ ਇਮਰਜ ਕੀਤੀ, ਬੜੇ ਲੋਕਾਂ ਨੂੰ ਸੁਪਨੇ ਜਗਾਏ, ਬਹੁਤ ਜਲਦੀ ਮਤਲਬ ਨੰਗੇ ਵੀ ਹੋ ਗਏ ਔਰ ਬਹੁਤ ਜਲਦੀ ਖਿੰਡਣ ਵੀ ਜਾ ਰਹੇ। ਮਤਲਬ ਲੋਕਾਂ ਦੇ ਵਿੱਚ ਇਸ ਚੀਜ਼ ਦੀ ਨਿਰਾਸ਼ਾ ਖਾਸ ਕਰਕੇ ਜਿਹੜੇ ਹਮਦਰਦ ਨੇ ਉਹਨਾਂ 'ਚ ਹੁੰਦੀ ਹੋਈ ਹੈ ਕਿ ਪਰਫਾਰਮੈਂਸ ਜ਼ੀਰੋ ਹੈ, ਇੱਕ ਦੂਜੇ ਨੂੰ ਕੱਟਣ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ, ਪਰ ਕੋਈ ਇਸ ਗੱਲ ਦੀ ਸੈਂਸਿਟੀਵਿਟੀ ਨਹੀਂ ਹੈ ਕਿ ਪਬਲਿਕ ਲਾਈਫ 'ਚ ਤੁਸੀਂ ਆਏ ਹੋ ਤਾਂ ਪਬਲਿਕ ਲਾਈਫ ਦੇ ਵਿੱਚ ਕੋਈ ਮਤਲਬ ਹੁੰਦਾ। ਸੌਹਾਂ ਖਾਣ ਲੱਗੇ ਮਿੰਟ ਲਾਉਂਦੇ ਨੇ। ਕੱਲ੍ਹ ਪਰਸੋਂ ਦਿੱਲੀ ਦਾ ਹੀ ਕੋਈ ਬੰਦਾ ਬਿਆਨ ਦੇ ਰਿਹਾ ਸੀ ਵੀ ਕੇਜਰੀਵਾਲ ਸਾਹਿਬ ਨੇ ਆਪਣੇ ਬੱਚਿਆਂ ਦੀ ਸਹੁੰ ਖਾ ਲਈ ਸੀ ਕਿ ਮੈਂ ਘਰ ਨਹੀਂ ਲੈਣਾ, ਪਤਾ ਨਹੀਂ ਸਿਕਿਉਰਿਟੀ ਕੀ ਸੀ ਜੋ ਵੀ ਸੀ ਉਹ। ਮਾਨ ਸਾਹਿਬ ਨੇ ਮਤਲਬ ਆਪਣੀ ਮਾਂ ਦੀ ਸਹੁੰ ਖਾ ਲਈ ਸੀ ਕਿ ਮੈਂ ਦਾਰੂ ਨਹੀਂ ਪੀਣੀ। ਪਰ ਸਹੁੰਆਂ ਜਿਹੜੀਆਂ ਉਹ ਲੋਕਾਂ ਲਈ ਖਾ ਕੇ ਪਰ ਲੋਕਾਂ ਦੇ ਸਾਹਮਣੇ ਉਹਨਾਂ ਦੀ ਵਾਇਲੇਸ਼ਨ ਕਰ ਦਿੰਦੇ। ਸੋ ਇਹ ਆਪਣੇ
ਆਪ ਚੈੱਕ ਕਰ ਰਿਹਾ ਸੀ, ਜਿੰਨੇ ਪੰਜ ਮੰਤਰੀ ਜਿਹੜੇ ਬਣੇ ਆ ਉਹਨਾਂ ਨੇ ਆਪਣੀਆਂ ਫੋਟੋਆਂ ਜਿਹੜੀਆਂ ਆਪਣੇ ਫੇਸਬੁੱਕ ਪੰਨਿਆਂ ਤੇ ਲਾਈਵ ਔਰ ਫੋਟੋਆਂ ਸਾਂਝੀਆਂ ਕੀਤੀਆਂ ਨੇ, ਉਹ ਜਾਂ ਤਾਂ ਗਵਰਨਰ ਸਾਹਿਬ ਦੇ ਨਾਲ ਨੇ ਜਾਂ Bhagwant Maan ਸਾਹਿਬ ਹੋਰਾਂ ਦੇ ਨਾਲ ਹੈ। ਔਰ ਜੇ ਮੈਨੂੰ ਲੱਗਦਾ ਕਿ ਕੋਈ ਹਾਈਕਮਾਨ ਦਾ ਬੰਦਾ ਪਹੁੰਚਿਆ ਹੁੰਦਾ, ਕੇਜਰੀਵਾਲ ਤੋਂ ਇਲਾਵਾ ਵੀ ਕੋਈ ਨਜ਼ਰ ਹੀ ਨਹੀਂ ਆ ਰਿਹਾ, ਜੇ ਪਹੁੰਚਿਆ ਹੁੰਦਾ ਤਾਂ ਉਹਨਾਂ ਦੇ ਨਾਲ ਵੀ ਫੋਟੋਆਂ ਜਿਹੜੀਆਂ ਸ਼ੇਅਰ ਹੁੰਦੀਆਂ ਜ਼ਰੂਰ, ਪਰ ਇਸ ਫੋਟੋਆਂ ਦਾ ਸ਼ੇਅਰ ਨਾ ਹੋਣਾ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਾ ਹੋਣਾ ਦਰਸਾ ਰਿਹਾ ਹੈ। ਔਰ ਮੈਨੂੰ ਲੱਗਦਾ ਕਿ ਕਿੰਨਾ ਕੁ ਟਾਈਮ ਬੱਕਰੇ ਦੀ ਮਾਂ ਜਿਹੜੀ ਖੈਰ ਮਨਾਊਗੀ, ਇਸ ਵਾਲੇ ਪਾਸੇ ਵੀ ਇਸ਼ਾਰਾ ਕਰਦਾ।
ਬਿਲਕੁਲ ਜੀ, ਬਿਲਕੁਲ। ਹਰਿਆਣੇ ਦੀ ਇਲੈਕਸ਼ਨ ਹੈ ਜਿਹੜੀ, ਦੇਖੋ ਇਹ ਤਾਂ ਪਤਾ ਨਹੀਂ ਜਲਦਬਾਜ਼ੀ 'ਚ ਕਿਸ ਤਰ੍ਹਾਂ ਹੋ ਗਿਆ। ਹਰਿਆਣੇ ਦੀ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ ਹੀ ਜਿਹੜਾ ਅੰਦਰਲਾ ਜੋ ਵੀ ਹੈ ਉਹ ਚੀਜ਼ ਸਾਹਮਣੇ ਆ ਜਾਊਗੀ ਖੁੱਲ੍ਹ ਕੇ।
ਹੂੰ
ਪਰ ਮੇਰਾ ਖਿਆਲ ਹੈ ਕੋਈ ਛੁਪਿਆ ਵੀ ਨਹੀਂ ਹੋਇਆ, ਜਿਹੜਾ ਥੋੜ੍ਹਾ ਬਹੁਤ ਬਰੀਕ ਨਜ਼ਰ ਰੱਖਦਾ ਬੰਦਾ ਉਹਨਾਂ ਨੂੰ ਦਿਖ ਹੀ ਰਿਹਾ ਕਿ ਅਲੱਗ ਅਲੱਗ ਸੁਰਾਂ ਦੇ ਵਿੱਚ ਗੀਤ ਗਾਏ ਜਾ ਰਹੇ ਨੇ।
ਹੂੰ ਹੂੰ
ਉਹ ਮਤਲਬ ਜੁੜੇ ਤਾਂ ਇੱਕ ਪੰਜਾਲੀ 'ਚ ਹੋਣ, ਬੇਸ਼ੱਕ ਖਿੱਚ ਇੱਕ ਦੂਜੇ ਪਾਸੇ ਨੂੰ ਰਹੇ ਨੇ, ਪਰ ਇਹ ਆਪਣੇ ਆਪ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਕਾਫੀ ਆਉਣ ਵਾਲੇ ਦਿਨਾਂ 'ਚ ਡਰਾਮੈਟਿਕ ਜਿਹੜੀਆਂ ਡਿਵੈਲਪਮੈਂਟਸ ਹੋਣ ਜਾ ਰਹੀਆਂ ਨੇ, ਇਹ ਨਜ਼ਰ ਆ ਰਹੀ ਹੈਗਾ।
ਹੂੰ ਹੂੰ
ਪਰ ਜੇ ਐਮ ਐਲ ਏ ਤੱਕ ਹੋ ਗਿਆ ਕਿ ਆਪਣੇ ਵਾਲਿਆਂ ਨੂੰ ਇਕੱਠੇ ਕਰਨਾ ਤੇ ਦੂਜਿਆਂ ਨੂੰ ਕੇਸ ਦਰਜ ਕਰਨੇ, ਫਿਰ ਇਹਦਾ ਮਤਲਬ ਇਹ ਹੈ ਵੀ ਫਿਰ ਤਾਂ ਹੋਟਲ 'ਚ ਇਕੱਠੇ ਕਰਨ ਕੇ ਲਿਜਾਣ ਵਾਲੀ ਜੋ ਗੱਲ ਰਹਿ ਜਾਂਦੀ ਹੈ ਸਰ।
ਹੂੰ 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 ਚਲੋ ਦੇਖਦੇ ਹਾਂ ਕਿ ਹੁਣ ਜਿਹੜਾ ਕੀ ਕੁਝ ਬਣਦਾ, ਪਰ ਫਿਲਹਾਲ ਦੋ ਐਮ ਐਲ ਏਆਂ ਦੇ ਉੱਪਰ ਪਰਚੇ ਦੀ ਚਰਚਾ ਹੈ ਔਰ ਚਾਰ ਮੰਤਰੀ ਹਟਾਏ ਗਏ ਆ, ਪੰਜ ਨੂੰ ਬਣਾਏ ਜਾਣ ਦੀ ਹੈ ਗੱਲ ਹੈ ਔਰ ਇੱਕ ਜਿਹੜਾ ਸਾਧ ਦੇ ਕਹਿਣ ਤੇ ਬਣਾਇਆ। ਔਰ ਇਹ ਗੱਲ ਬੜੀ ਖਟਕ ਰਹੀ ਹੈ ਕਿ ਗੈਰ ਹਾਜ਼ਰ ਨਜ਼ਰੀ ਆਈ ਹੈ ਦਿੱਲੀ ਲੌਬੀ ਇਸ ਸਮਾਗਮ ਦੇ ਵਿੱਚੋਂ, ਔਰ ਨਜ਼ਰੀ ਨਹੀਂ ਆਈ ਹਾਲੇ ਤੱਕ ਫੋਟੋਆਂ ਦੇ ਵਿੱਚ ਨਾ ਕਿਸੇ ਵੀਡੀਓਜ਼ ਦੇ ਵਿੱਚ। ਇਹਦਾ ਮਤਲਬ ਫਿਰ ਗੈਰ ਹਾਜ਼ਰੀ ਹੋਣੀ ਹੈ, ਤਾਂ ਬਹੁਤ ਇਸ ਵਾਲੇ ਪਾਸੇ ਇਸ਼ਾਰਾ ਕਰਦਾ ਕਿ ਹਾਲੇ ਵੀ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਤਾਂ ਭੱਟੀ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ
ਇਸ਼ਾਰਾ ਤੁਸੀਂ ਸਮਝੋ ਨਾ
ਹੂੰ ਜੀ
ਵੀ ਸੁਪਰੀਮੋ ਦਿੱਲੀ ਬੁਲਾ ਕੇ ਮੀਟਿੰਗ ਕਰਦਾ ਹੈ,
ਹੂੰ ਹੂੰ ਹੂੰ
ਸਹੁੰ ਚੁਕਾਉਣ ਚੰਡੀਗੜ੍ਹ ਨਹੀਂ ਆਉਂਦਾ।
ਹੂੰ ਹਾਂ ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ,
ਚੌਵੀ ਘੰਟਿਆਂ 'ਚ ਚੌਵੀ ਘੰਟਿਆਂ 'ਚ ਕੀ ਕੁਝ ਬਦਲ ਗਿਆ, ਇੱਥੋਂ ਇਸ਼ਾਰਾ ਸਮਝੋ ਨਾ।
ਬਿਲਕੁਲ ਠੀਕ, ਬਿਲਕੁਲ ਠੀਕ। ਔਰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹਰ ਥਾਂ ਦਿੱਲੀ ਦੇ ਸਮਾਗਮਾਂ ਦੇ ਵਿੱਚ ਪਹੁੰਚਦਾ ਹੈ ਔਰ ਉੱਥੇ ਉਹਨੂੰ ਬੋਲਣ ਨਾ ਦਿੱਤਾ ਜਾਣਾ ਔਰ ਉੱਥੇ ਉਹਨੂੰ ਜ਼ਿਆਦਾ ਤਰਜੀਹ ਨਾ ਦੇਣੀ, ਉਸ ਤੋਂ ਬਾਅਦ ਜਿਹੜੇ ਛੋਟੇ ਤੋਂ ਛੋਟੇ ਦਿੱਲੀ ਦੇ ਸਮਾਗਮ ਦੇ ਵਿੱਚ ਪਹੁੰਚਦਾ ਮੁੱਖ ਮੰਤਰੀ ਪੰਜਾਬ ਦਾ, ਉਹ ਆਤਸ਼ੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਾ ਹੋਣਾ ਔਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਹੋਣਾ ਔਰ ਦਿੱਲੀ ਦੇ ਵਿੱਚ ਪੰਜਾਬ ਦੇ ਮੰਤਰੀ ਸੱਦ ਕੇ ਕੇਜਰੀਵਾਲ ਸਾਹਿਬ ਦਾ ਮਿਲਣਾ ਔਰ ਮੰਤਰੀ ਮੰਡਲ ਦੇ ਵਿੱਚ ਦਿੱਲੀ ਦੀ ਚੱਲਣੀ ਔਰ ਸਹੁੰ ਚੱਕ ਸਮਾਗਮ ਦੇ ਵਿੱਚ ਦਿੱਲੀ ਦਾ ਨਾਂ ਆਉਣਾ, ਬਹੁਤ ਕੁਝ ਯਾਨੀ ਸਾਫ਼ ਕਰ ਗਿਆ।
ਬੜੀ ਸਪੀਡ ਤੇ ਬੜੀ ਸਪੀਡ ਤੇ ਰਿਸ਼ਤੇ ਬਦਲ ਰਹੇ ਨੇ ਤਾਂ।
ਸਪੀਡ ਤੇ ਰਿਸ਼ਤੇ ਬਦਲਦੇ ਆ ਔਰ ਕਿਸੇ ਵੀ ਵੇਲੇ ਜਿਹੜਾ ਕਿਸੇ ਵੀ ਤਰੀਕੇ ਦਾ ਪਟਾਕਾ ਜਿਹੜਾ ਉਹ ਭੱਟੀ ਸਾਹਿਬ ਕਹਿ ਸਕਦੇ ਆ ਕਿ ਪੈ ਸਕਦਾ, ਵੈਂਟੀਲੇਟਰ ਤੇ ਸਰਕਾਰ ਕਹਿ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਬਾਕੀ ਤਾਂ ਪਰਮਾਤਮਾ ਭਲੀ ਕਰੂਗਾ, ਚਲੋ ਆਪਾਂ ਇਹੀ ਮੰਨ ਕੇ ਚੱਲੀਏ, ਪਰ ਅੰਤਰ ਕਲਹ ਵਧੀ ਹੋਈ ਹੈ ਬਹੁਤ, ਮਨਾਂ 'ਚ ਵੀ ਕਲੇਸ਼ ਹੈ, ਉਹ ਬਿਹੇਵੀਅਰ 'ਚ ਵੀ ਝਲਕਣ ਲੱਗ ਗਿਆ।
ਹੂੰ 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 ਚਲੋ ਡਾਕਟਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਸੁਖਵਿੰਦਰ ਜੀ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਹੂੰ ਜੀ। ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਉੱਪਰ ਜਿਹੜੇ ਜਿਨ੍ਹਾਂ ਦੇ ਨਾਲ ਗੱਲਬਾਤ ਅਹਿਮ ਮੁੱਦਿਆਂ ਤੇ ਕੀਤੀ ਗਈ ਆ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।